Sunil Jakhar ਚੰਗਾ ਇਨਸਾਨ ਹੈ। ਦੇਖੋ, ਮੈਂ ਤਾਂ ਉਹਨੂੰ ਚੰਗਾ ਇਨਸਾਨ ਮੰਨਦਾ।
ਤਾਂ ਹੀ ਇਹ ਸਵਾਲ ਮੈਂ ਕੀਤਾ ਜੀ।
ਇੰਪਲਸਿਵ ਹੈ।
ਹਾਂਜੀ।
ਇੰਪਲਸਿਵ ਹੈ, ਕਿਉਂਕਿ ਪਰ ਜਿਹੜਾ ਕਿਰਦਾਰ ਹੈ ਉਹ ਚੰਗਾ ਕਿਰਦਾਰ ਹੈ।
ਹੂੰ ਹੂੰ ਹੂੰ। ਹਾਂਜੀ, ਫਿਰ ਉਹ ਕਾਂਗਰਸ ਛੱਡ ਕੇ ਕਿਉਂ ਗਏ ਹੋਣੇ ਆ? ਕਿਸੇ ਤਰ੍ਹਾਂ ਦਾ ਕੋਈ ਇੱਕ ਤਾਂ ਐਜ਼ੰਪਸ਼ਨ ਹੁੰਦੀ ਹੈ ਆਪਣੀ, ਹੈ ਨਾ, ਕਿ ਕੀ ਫੀਡਬੈਕ ਕੀ ਆਇਆ ਜੀ, ਤੁਹਾਡੀ ਸਮਝ ਕੀ ਆਉਂਦੀ ਹੈ ਗੱਲ ਸਾਰੀ?
ਮੈਨੂੰ ਲੱਗਦਾ ਕਿਉਂਕਿ ਉਹਨਾਂ ਦਾ ਮਤਲਬ ਕਈ ਦਹਾਕਿਆਂ ਤੋਂ ਉਹਨਾਂ ਦਾ ਕਾਂਗਰਸ ਦਾ ਪਰਿਵਾਰ ਹੈਗਾ, ਤੇ ਮੈਨੂੰ ਲੱਗਦਾ ਉਹਨਾਂ ਨੂੰ ਬੇਸਿਕਲੀ ਤਾਂ ਜਿਹੜਾ ਹੈਗਾ ਨੋਟਿਸ ਕੱਢ ਦਿੱਤਾ ਸੀ, ਜਿਹਦਾ ਬੇਸਿਕਲੀ ਉਹਨਾਂ ਨੇ ਬਹੁਤ ਜ਼ਿਆਦਾ ਜਿਹੜਾ ਸੰਗਿਆਨ ਲਿਆ ਹੈਗਾ ਵੀ ਮੈਨੂੰ ਨੋਟਿਸ ਨਹੀਂ ਸੀ ਕੱਢਣਾ ਚਾਹੀਦਾ ਮੈਨੂੰ।
ਹਾਂਜੀ। ਹੂੰ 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 ਹੂੰ। ਨੋਟਿਸ ਕਿਸ ਬਾਰੇ ਸੀ?
ਮੈਨੂੰ ਲੱਗਦਾ ਵੀ ਸ਼ਾਇਦ ਐਂਟੀ ਪਾਰਟੀ ਐਕਟੀਵਿਟੀਜ਼ ਕੁਛ ਇੱਦਾਂ ਦਾ ਨੋਟਿਸ ਕੱਢ ਦਿੱਤਾ ਜਾਂ ਕੀ ਹੈਗਾ, ਕੋਈ ਨੋਟਿਸ ਜ਼ਰੂਰ ਕੱਢਿਆ ਸੀਗਾ।
ਹਾਂਜੀ ਜੀ। ਹੂੰ ਹੂੰ ਹੂੰ
ਮੈਂ ਇੱਥੇ ਉਦੋਂ ਅਵੇਲੇਬਲ ਨਹੀਂ ਸੀਗਾ, ਮੈਂ ਉਦੋਂ ਕੈਨੇਡਾ ਦੇ ਵਿੱਚ ਸੀਗਾ, ਅਤੇ ਫਿਰ ਉਹ ਇੰਪਲਸਿਵ ਹੋ ਕੇ, ਇਮੋਸ਼ਨਲ ਹੋ ਕੇ ਇਹ ਡਿਸੀਜ਼ਨ ਲੈ ਗਿਆ ਵੀ ਯਾਰ ਮੈਂ ਜੇ ਇੰਨੇ ਦਹਾਕੇ ਇਸ ਪਾਰਟੀ 'ਚ ਰਹਿ ਕੇ ਵੀ ਤਾਂ ਫਿਰ ਮੈਨੂੰ ਇਸ ਗੱਲ ਲਈ ਪੁੱਛਿਆ ਨਹੀਂ ਗਿਆ।
ਹੂੰ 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 ਹੂੰ।